ਆਹੋ 8 9 ਵਾਲੇ ਦੀ ਆ ਤੇਰਾ ਹੋਰ ਕਿਹੜਾ ਹੈਗਾ?
ਇਹਨੂੰ ਬੈਗ 'ਚ ਕਰ ਲਾਂ
ਲਓ ਜੀ 10:36 ਮਿੰਟ ਹੋ ਗਏ ਆ। ਤੇ ਇੱਧਰ ਹੋ ਗਿਆ ਰੋਟੀ ਪਾਣੀ ਦਾ ਪ੍ਰੋਗਰਾਮ ਤੇ ਬਲੌਗ ਲੱਗੇ ਆ ਸਟਾਰਟ ਕਰਨ। ਹਾਂਜੀ ਕਰੋ ਜੀ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ HP NANDRA VLOGS 'ਚ।
ਤੇ ਚਲੋ ਇੱਧਰ ਹੋ ਰਹੀ ਹੈ ਜੀ ਸਵੇਰੇ ਸਵੇਰੇ ਪੜ੍ਹਾਈ ਕਿਉਂਕਿ ਪੇਪਰਾਂ ਦੀ ਟੈਨਸ਼ਨ ਰਾਤੀ ਰੋਣ ਲੱਗ ਪਈ ਪਹਿਲਾਂ ਮੇਰੇ ਪੇਪਰ ਮਾੜੇ ਹੁੰਦੇ ਆ। ਮੈਂ ਕਿਹਾ ਫਿਰ ਕੀ ਹੋ ਗਿਆ ਜਿੱਦਾਂ ਦੇ ਹੁੰਦੇ ਆ ਵਧੀਆ ਹੋ ਰਹੇ ਪੇਪਰ ਕੇ। ਇੱਧਰ ਉਹ ਲੱਗਾ ਲੈਪਟਾਪ ਦੇ ਦੁਆਲੇ ਤੇ ਅਸੀਂ ਲੱਗੇ ਰੋਟੀ ਪਾਣੀ ਖਾਣ ਇੱਧਰ ਸ਼ੁਰੂ ਕਰ ਦਿੱਤੀ ਆ। ਉਧਰ ਹੁਣ ਇਹ ਐਡੀਟਿੰਗ ਦਾ ਪੰਗਾ ਪੈਂਦਾ ਪਿਆ ਹੁੰਦੀ ਨਹੀਂ ਪਈ ਸਹੀ ਤਰੀਕੇ ਨਾਲ। ਮੈਂ ਕਿਹਾ ਟਾਈਮ ਲੱਗਣਾ ਤੈਨੂੰ ਇਸ ਚੀਜ਼ ਨੂੰ ਸਮਝਣ ਨੂੰ। ਲਓ ਜੀ ਰੋਟੀ ਪਾਣੀ ਖਾ ਲਿਆ ਤੇ ਹੋ ਗਏ ਵਿਹਲੇ।
ਤੇ ਰਾਜੂ ਬਾਹਰ ਰੱਖਣੀ ਸਿਰ ਦੇ ਭਾਂਡਿਆਂ ਦੇ ਵਿੱਚ ਨਾ ਰੱਖੀਆਂ ਪਲੇਟਾਂ ਮੇਰੀਆਂ
ਧਿਆਨ ਨਾਲ ਵੀ ਪਲੇਟਾਂ ਨਵੀਆਂ ਆ ਨਹੀਂ ਤਾਂ ਤੁਹਾਡੀ ਮਾਂ ਨੇ ਤੁਹਾਨੂੰ ਤੋੜ ਦੇਣਾ ਜੇ ਪਲੇਟਾਂ ਟੁੱਟੀਆਂ। ਕਿਉਂ ਜੀ? ਹਜੇ ਸਾਡੇ ਪੈਸੇ ਨਹੀਂ ਪੂਰੇ ਹੋਏ ਪਲੇਟਾਂ ਦੇ। ਸਹੀ ਹੈ ਨਾ?
ਮੈਂ ਪਹਿਲਾਂ ਦੱਸ ਦਿੱਤਾ ਨਾ ਕੱਪ ਨਾ ਪਲੇਟਾਂ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ ਬਾਹਰ ਹੋਣੀਆਂ ਚਾਹੀਦੀਆਂ ਆ ਕੱਪ ਜਦੋਂ ਵਿੱਚ ਰੱਖੋ ਨਾ ਟੁੱਟ ਜਾਂਦੇ ਆ।
ਹਾਂ ਚਲੋ ਹਾਂ
ਟੁੱਟ ਜਾਂਦੇ ਆ ਜਾਂਦੇ ਆ ਡੰਡੀਆਂ ਟੁੱਟ ਆਹ ਚੱਕ ਮੱਖਣ ਵਾਲਾ ਤੇ।
ਚੱਕੋ ਸਮਾਨ ਸਾਰਾ ਤੇ ਮੈਂ ਚੱਲਾਂ ਹੁਣ ਦੁਕਾਨ ਤੇ ਤੇ ਤੁਸੀਂ ਹੁਣ ਆਪਣਾ ਦੇਖ ਲਓ ਕੀ ਬਣਾਉਣਾ ਛਣਾਉਣਾ ਅੱਛਾ ਬੱਲੇ ਜੀ ਸਬਜ਼ੀ ਸੁਬਜ਼ੀ ਸਬਜ਼ੀ ਵਾਜੀ ਲਿਆਉਣੀ ਵੀ ਯਾਰੋਂ। ਚਲੀਏ ਫੇ
ਰੁਕ ਜਾਓ ਮੈਨੂੰ ਮਾੜਾ ਜਿਹਾ ਕੱਪ
ਉਹ ਅੱਜ ਮੈਂ ਕੀ ਬਣਾਉਣਾ?
ਕੀ ਬਣਾਉਣਾ?
ਸਿਆਪਾ
ਯਾਦ ਆ ਗਿਆ ਅੱਜ ਪਾਉ ਭਾਜੀ ਬਣਾਉਣੀ।
ਸਿਆਪਾ ਪਾ ਛੱਡਦੀ ਮੇਰੀ ਜਾਨ ਨੂੰ। ਹੋਰ ਕੀ ਆ ਛੁੱਟੀਆਂ ਕਾਹਦੀਆਂ ਹੁੰਦੀਆਂ ਆ ਜਾਨ ਨੂੰ ਸਿਆਪਾ
ਇਹ ਤਾਂ ਹੈ ਇਹ ਤਾਂ ਹੈ ਇਹ ਤਾਂ ਹੈ।
ਛੁੱਟੀਆਂ ਜਿਹੜੀਆਂ ਭਰਾਵਾ ਛੁੱਟੀਆਂ ਦੀਆਂ ਕਿਤਾਬਾਂ ਲੈ ਕੇ ਬੈਠੇ ਆ
ਛੁੱਟੀ ਤਾਂ ਹੈ ਨਾ। ਚਲੋ ਠੀਕ ਹੈ ਜੀ। ਚੱਲਦੇ ਆ ਫਿਰ ਮੈਨੂੰ ਕਰੀ ਫੋਨ ਫਿਰ ਮੈਂ ਆਉਣਾ।
ਨਹੀਂ ਉਧਰ ਕੱਪੜੇ ਚੱਕ ਲਿਆ ਲਓ ਜੀ ਇੱਧਰ ਹੋ ਰਹੀਆਂ ਆ ਸਫਾਈਆਂ। ਮੰਮੀ ਕੱਟਦੇ ਪਏ ਸ਼ਿਮਲਾ ਮਿਰਚ ਅੱਜ ਅਸੀਂ ਬਣਾਵਾਂਗੇ ਪਾਉ ਭਾਜੀ ਤੇ ਟਾਈਮ ਹੋ ਗਿਆ ਆ ਸਵਾ ਬਾਰਾਂ ਦਾ ਠੀਕ ਆ। ਪੋਚੇ ਪੁੱਚੇ ਲੱਗਦੇ ਪਏ ਆ। ਤੇ ਹਾਂਜੀ ਇੱਧਰ ਬੀਬੀਆਂ ਭੈਣਾਂ ਲੱਗੀਆਂ ਆ ਆਪਣਾ ਕੱਲ ਪੇਪਰ ਆ ਸਾਇੰਸ ਦਾ ਇਹਦੇ ਪੇਪਰ ਦੀ ਤਿਆਰੀ ਕਰਨ ਲਈ ਸਵੇਰ ਦੀ ਹਨਾ?
ਕਨਸੈਪਟ ਬੇਸ ਕੁਐਸਚਨਸ ਕੀ ਹੁੰਦੇ ਹਮ, ਉਹ ਕੀ ਹੁੰਦੇ ਆ? ਕਨਸੈਪਟ ਬੇਸ
ਤੇ ਇੱਥੇ 12:30 ਹੋ ਗਏ ਆ।
ਹੂੰ ਨਹੀਂ ਅੱਗੇ ਆ ਥੋੜੀ ਜਿਹੀ 12 ਵੀਹ
ਹੈਂ?
ਹਮ
ਹੋਏ ਉਦਾਂ।
ਹਾਂ 12 ਵਜੇ ਫੋਨ ਦੇ ਉੱਤੇ ਸਵਾ ਬਾਰਾਂ ਹੋਏ ਆ।
ਹਮ
ਆਹਾਂ ਮੇਰੇ ਤੇ ਮੇਰੇ ਤੇ ਵੀ 12 ਵੀਹ ਹੋਏ ਆ।
ਦੋ ਚਾਰ ਪੰਜ ਮਿੰਟ ਦਾ ਫਰਕ ਪੈ ਹੀ ਜਾਂਦਾ ਹੂੰ ਚਲੋ ਉਧਰ ਰੱਖ ਦਿੱਤੀ ਆ ਮੈਂ।
ਹਮ
ਲਓ ਜੀ ਇੱਧਰ ਰੱਖ ਦਿੱਤੀਆਂ ਸੀਟੀਆਂ ਲਵਾ ਲਵਾਂ ਫੇਰ ਲਾਉਂਦੀ ਹਾਂ ਤੜਕਾ ਕਿਉਂਕਿ ਨਾ ਅੱਜ ਮੰਮੀ ਹੁਣਾਂ ਨੇ ਜਾਣਾ ਆ ਕਿਤੇ। ਇਸ ਕਰਕੇ ਦੋ ਢਾਈ ਵਜੇ ਤੋਂ ਸਵਾ ਦੋ ਜਾਣਾ ਤੇ ਮੈਂ ਰੋਟੀ ਰੋਟੀ ਬਣਾ ਲਵਾਂ ਰੋਟੀ ਰੋਟੀ ਖਾ ਕੇ ਜਾਣਗੇ ਫਿਰ ਇਹ। ਚਲੋ ਫਿਰ ਮਿਲਦੇ ਆ ਨਾਲੇ ਲਾਉਂਦੇ ਆ ਸਬਜ਼ੀ ਨੂੰ ਤੜਕਾ ਪਾਉ ਭਾਜੀ ਨੂੰ ਤੇ ਫਿਰ ਦਿਖਾਲਦੇ ਤੁਹਾਨੂੰ।
ਇੱਧਰ ਪੱਲੂ ਪੜਦੀ ਪਈ ਆ। ਪੱਲੂ ਕਿੱਦਾਂ ਫੇ?
ਵੀਡੀਓ ਚੱਲਦੀ ਨਹੀਂ ਪਈ।
ਵੀਡੀਓ ਚੱਲਦੀ ਪਈ ਆ।
ਚੱਲਦੀ ਨਹੀਂ ਫਲੈਸ਼ ਨਹੀਂ ਔਨ ਕਰੋ ਤੁਸੀਂ
ਚੱਲਦੀ ਪਈ ਆ। ਓਹੋ। ਕਿੱਦਾਂ ਫੇ?
ਵਧੀਆ
ਪੜਦੀ ਪਈ ਆ? ਲੋ ਜੀ ਇਹਨੂੰ ਕੁਐਸਚਨ ਆਨਸਰਸ ਨਹੀਂ ਯਾਦ ਹੋ ਰਹੇ। ਹਾ ਹਾ।
ਕਰਦੀ ਤਾਂ ਪਈਆਂ
ਨਾਈਸ ਨਾਈਸ ਇੱਧਰ ਚਾਹ ਪੀਂਦੇ ਪਏ ਆਂਟੀ। ਓ ਚੁਗਲੀਆਂ ਚੁਗਲੀਆਂ। ਇੱਧਰ ਮਾਸੀ ਜੀ ਅੱਜ ਕੀ ਬਣ ਰਿਹਾ ਫਿਰ ਦੱਸੋ?
ਹੂੰ ਪਾਉ ਭਾਜੀ
ਓ ਤੁਹਾਡੇ ਮੂੰਹੋਂ ਸੁਣ ਕੇ ਜ਼ਿਆਦਾ ਸਵਾਦ ਲੱਗ ਰਹੀ ਹੈ ਨਾ।
ਪਾਉ ਭਾਜੀ ਪਾਉ ਭਾਜੀ
ਪਾਓ ਭਾਜੀ। ਪਾਓ ਭਾਜੀ। ਮੇਰਾ ਨੀ ਗਲਾ ਖਰਾਬ ਆ। ਹੂੰ।
ਪਾਉ ਭਾਜੀ ਬਣਾਵਾਂਗੇ
ਤੜਕੇ ਦੀ ਮਹਿਕ ਇੰਨੀ ਵਧੀਆ ਆਂਦੀ ਪਈ ਨਾ ਦੇਸੀ ਘੀ ਦੀ ਮਹਿਕ ਹੈ ਨਾ ਮਾਸੀ।
ਹੂੰ ਇੱਧਰ ਸ਼ਿਮਲਾ ਮਿਰਚਾਂ ਕੱਟ ਲਈਆਂ ਆ ਸ਼ਿਮਲਾ ਮਿਰਚ ਇੱਧਰ ਆ ਮੈਸ਼ ਕਰ ਲਈਆਂ ਸਬਜ਼ੀਆਂ।
ਦੇਸੀ ਘੀ ਚ ਤੜਕਾ ਲੱਗਾ ਉਹਦੀ ਮਹਿਕ ਬੜੀ ਵਧੀਆ ਆਂਦੀ ਪਈ ਹੈ। ਹੂੰ। ਆ ਸਬਜ਼ੀਆਂ।
ਹੋਰ ਕੀ?
ਹੂੰ। ਠੀਕ ਹੈ ਤੇ ਇੱਧਰ ਗ੍ਰਾਈਂਡ ਕਰ ਲਿਆ ਟਮਾਟਰ।
ਹੋਰ ਵਿੱਚ ਥੋੜਾ ਜਿਹਾ ਪਾਇਆ ਥੋੜਾ ਜਿਹਾ ਕਰਦੀ ਆ ਗ੍ਰੈਂਡ ਫੇਰ ਮੰਮੀ ਹੁਣਾਂ ਨੇ ਵੀ ਜਾਣਾ ਮੈਂ ਕਿਹਾ ਰੋਟੀ ਰੂਟੀ ਖਾ ਕੇ ਜਾਣਗੇ।
ਤੇ ਆ ਤੜਕਾ ਠੀਕ ਹੈ ਠੀਕ ਹੈ ਠੀਕ ਹੈ ਹਾਂ ਠੀਕ ਹੈ ਫਿਰ ਦੋ ਕੁ ਵਜੇ ਤੁਰੂਗੇ ਘਰੋਂ ਹਨਾ?
ਹਨਾ ਫਿਰ ਇਹਨਾਂ ਲੇਟ ਬਹੁਤ ਹੋ ਜਾਣਾ ਆ ਹਨਾ। ਆਹੋ ਦੋ ਢਾਈ ਵੱਜ ਹੀ ਜਾਣੇ ਆ ਇਹਨਾਂ ਨੂੰ ਤੇ ਪਹੁੰਚ ਜਾਣਾ ਜਾਂ ਜਲੰਧਰ ਹੀ ਜਾਣਾ ਆ।
ਦੋ ਢਾਈ ਵਜੇ ਤੁਰੂਗੇ ਹਨਾ? ਹਾਂ ਠੀਕ ਆ।
ਹੂੰ ਹਾਂ।
ਮਾਸੜ ਜੀ ਨੇ ਆ ਜਾਣਾ ਫਿਰ? ਠੀਕ ਹੈ ਠੀਕ ਹੈ ਓਕੇ। ਚਲੋ ਠੀਕ ਹੈ ਫਿਰ ਮਿਲਦੇ ਆ।
ਪਾਣੀ ਪਿਲਾ ਮੈਨੂੰ ਫਿਰ
ਬਣਾ ਕੇ ਪਾਣੀ ਮੈਂ ਪਿਲਾਉਂਦੀ ਤੁਹਾਨੂੰ ਓਕੇ।
ਜੀ ਪੌਣੇ 2 ਹੋ ਗਏ ਆ। ਹਾਂਜੀ ਮਾਤਾ ਜੀ ਬੈਠੇ ਹੋ? ਹੋਵੋ ਤਿਆਰ ਤਾਂ ਤੁਸੀਂ ਆਪਾਂ ਨੂੰ ਜਾਣਾ ਪੈਣਾ ਜਲੰਧਰ।
ਪਹਿਲਾਂ ਰੋਟੀ ਖਾਓ
ਆ ਆਪਾਂ ਨੂੰ ਜਾਣਾ ਪੈਣਾ ਜਲੰਧਰ ਅੱਜ ਯਾਰ ਇੱਕ ਜ਼ਰੂਰੀ। ਤੇ ਰੋਟੀ ਮੰਮੀ ਵਾਸਤੇ ਲਾਉਣੀ?
ਨਾ ਨਾ ਪਾਉ ਗਰਮ ਨਹੀਂ ਕਰਨੇ ਹੈਗੇ
ਹਾਂ ਅੱਛਾ ਪਾਉ ਗਰਮ ਕਰਨੇ ਓਕੇ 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 ਓਕੇ। ਪਾਉ ਭਾਜੀ ਹੋ ਗਈ ਆ ਰੈਡੀ ਹਰਮਨ ਨੂੰ ਕਹਿ ਕਹਿੰਦਾ ਆ ਗਿਆ ਮੈਂ ਵੀ ਪਟਕਾ ਬੰਨ੍ਹ ਕੇ।
ਔਰ ਪਤਾ ਕੀ ਹੱਥ ਹੀ ਬੜੇ ਸੜ
ਇਹ ਤਾਂ ਸੜਨੇ ਹੱਥ ਸੜਦੇ ਹੀ ਆ, ਹਾਂਜੀ।
Hello.
ਪਾਉ ਭਾਜੀ ਦਾ ਹੋ ਗਿਆ ਕੰਮ ਤੇ ਆਪਣਾ ਜਲਦੀ ਜਲਦੀ ਕਰੋ ਪੜ੍ਹਾਈ ਤੇ ਫਿਰ ਆਜੋ ਲਵੋ ਆਪਣੇ ਆਪਣੇ ਪੀਸ
It occurs outside the cell. No energy, no energy, uh, energy is.
ਹੱਥ ਤਾਂ ਸੜਨੇ ਹੀ ਆ ਇੱਥੇ ਵੀ।
ਬਹੁਤ ਹੱਥ ਸੜ ਜਾਂਦੇ ਆ ਕਿਤੇ ਇੱਕ ਮੇਰੇ ਹੱਥ ਨੂੰ ਸੋਜ ਪਈ ਆ ਉਹ ਹਟਦੀ ਨਹੀਂ
ਹੂੰ ਸੋਜ ਤੈਨੂੰ ਮੈਂ ਦੱਸਿਆ ਤਾਂ ਯਾਰ ਉਹ ਮਾਲਾ ਦੇ ਉੱਤੇ ਫਿਰ ਰੋਜ਼ ਮਾਲਾ ਦੋ ਤਿੰਨ ਵਾਰੀ ਫੇਰ ਆਏ ਹਟਣੀ ਸੋਜ।
ਇਹ ਨਾ ਇਦਾਂ ਸੋ ਹੋ ਗਿਆ
ਕੱਲੀ ਇੱਕ ਵਾਰੀ ਰਾਤੀ ਮਲਣ ਨਾਲ ਨੀ ਨਾ ਹਟਣੀ ਹੈਗੀ ਇਹ ਸੋਜ।
ਦੁਪਹਿਰੇ ਕੱਲ ਮਲਿਆ ਸੀਗਾ ਤੇ ਮਲਿਆ ਉਹ ਮੈਂ ਕਿਹਾ ਲੈ ਮੈਂ ਮਲ ਲਿਆ ਕਹਿੰਦੀ ਹਜੇ ਨਹੀਂ ਮਲਣਾ ਠਹਿਰ ਕੇ ਮਲਣਾ ਵਾ
ਰਾਤੀ ਮਲਿਆ ਮੈਂ। ਹਾਂ। ਹਾਂ ਹਾਂਜੀ।
ਪੇਪਰ ਹੈਗਾ ਆ ਮੈਨੂੰ ਕਹਿੰਦੀ ਤੁਸੀਂ ਮੈਨੂੰ ਲਿਖ ਕੇ ਦਿਖਾਓ।
ਨਹੀਂ ਦੀਦੀ ਨੇ ਮੈਨੂੰ ਲਿਖ ਕੇ ਦਿਖਾਇਆ ਬਾਅਦ ਚ ਮੈਂ ਵੀ ਸੁਣਾਤਾ ਮੈਨੂੰ ਵੀ ਲਰਨ ਹੋ ਗਿਆ ਮੈਨੂੰ ਕੀ ਕਹਿੰਦੇ ਮੈਨੂੰ ਕਹਿੰਦੇ ਮੈਨੂੰ ਕਹਿੰਦੇ ਹਾਂ ਤੇ ਤੂੰ ਲਰਨ ਨਹੀਂ ਹੋਇਆ ਮੈਂ ਦੋ ਮਿੰਟ ਲਿਖ ਦੋ ਮੈਂ ਲਿਖਣ ਲੱਗੀ।
ਮੈਂ ਇਹਨੂੰ ਇਹਨੂੰ ਮੈਂ ਲਿਖ ਕੇ ਦਿਖਾਉਂਗੀ ਮੈਂ
ਇਹ ਅੱਗੇ ਕੀ ਸੀਗਾ?
ਇਹਨੇ ਉਹਨੂੰ ਰੀਡਿੰਗ ਨਹੀਂ ਲੈਣ ਦਿੱਤੀ
ਨਹੀਂ ਨਹੀਂ ਉਹ ਤਾਂ ਫੇਰ ਇਦਾਂ ਹੀ ਆ ਨਾ ਉਹ ਤਾਂ ਹੁਣ ਪੜ੍ਹਦੀ ਥੋੜਾ ਤੂੰ ਹੀ ਪੜ੍ਹਦੇ ਆ ਤੇ ਤੇਰੇ- ਤੁਹਾਨੂੰ ਯਾਦ ਹੋਣਾ ਚਾਹੀਦਾ।
ਮੈਨੂੰ ਲਰਨ ਆ ਦੇਖੋ ਆ ਆ ਕਰਾਓ ਮੈਨੂੰ।
ਚਲੋ ਮੇਰੀ ਗੱਲ ਸੁਣੋ ਪਹਿਲਾਂ ਆਪਣੇ ਆਪਣੇ ਬ- ਲਵੋ ਦਿਖਾਓ ਚਲੋ। ਲਵੋ ਉੱਠ ਕੇ ਆਪਣੇ ਆਪਣੇ ਵਿਹਲੇ ਨਹੀਂ ਹੈਗੇ ਅਸੀਂ।
ਓ ਮਾਈ ਗੋਡ
ਹਾਂ ਜੇ ਲੜ ਪੈਂਦੇ ਉਹ ਕਹਿੰਦੀ ਉਹਨੇ ਕਿਹਾ ਆ ਉਹ ਕਹਿੰਦੀ ਉਹਨੇ ਕਿਹਾ ਆ। ਲੈਪਟਾਪ ਲੈਣਾ ਮੈਂ ਕਿਹਾ ਕੀ ਕਰਨਾ ਲੈਪਟਾਪ ਉਹ ਕਹਿੰਦੀ ਪਲਕ ਨੇ ਮੰਗਿਆ ਉਹ ਕਹਿੰਦੀ ਦੀਦੀ ਨੇ ਮੰਗਿਆ। ਸਲਾਹ ਦੋਨਾਂ ਦੀ ਹੁੰਦੀ ਆ।
ਨਹੀਂ ਪਹਿਲਾਂ ਉਹਨੇ ਮੈਨੂੰ ਕਿਹਾ ਬਾਅਦ ਚ ਮੇਰਾ ਨਾਮ ਲਾ ਦਿੰਦੀ ਆ ਪਹਿਲਾਂ ਕਹਿੰਦੀ ਮੈਂ ਕਿਹਾ ਚੱਲ ਠੀਕ ਆ ਮੈਂ ਹਾਂ ਕਹਿੰਦੀ
ਤੇ ਮੈਂ ਉਹੀ ਗੱਲ ਕਹਾਂ ਸਲਾਹ ਤੁਹਾਡੀ ਦੋਨਾਂ ਦੀ ਇਕੱਠਿਆਂ ਦੀ ਹੁੰਦੀ ਆ।
ਨਾ ਮੇਰਾ ਕੱਲਾ ਲਾ ਦਿੰਦੇ ਆ ਦੀਦੀ ਹਮੇਸ਼ਾ।
ਹੁੰਦੀ ਆ।
ਤੂੰ ਕਹਿੰਦੇ ਨਹੀਂ ਦੀਦੀ ਮੇਰੇ ਨਾਲ ਲਾ ਦਿੰਦੀ ਹੈ ਦੀਦੀ ਕਹਿੰਦੀ ਤੂੰ ਮੇਰੇ ਨਾਲ ਲਾ ਦਿੰਦੀ ਹੈ ਸਲਾਹ ਤੁਹਾਡੇ ਦੋਨਾਂ ਦੀ ਹੁੰਦੀ ਆ ਘੱਟ ਤੁਸੀਂ ਦੋਨੋਂ ਹੀ ਨਹੀਂ ਹੈਗੀਆਂ। ਚਲੋ ਉੱਠੋ।
ਉਹ ਦੀਦੀ ਮੈਂ ਫਿਰ ਲਰਨ ਕਰਦੀ ਆ ਮੈਂ ਪੇਪਰ ਲਗਾ
ਪੇਪਰ ਆ ਤੇਰਾ ਕੱਲ।
ਫਰਿੱਜ 'ਚ ਰੱਖਿਆ ਨਹੀਂ ਸੀ?
ਅਸੀਂ ਤਾਂ ਰੱਖਿਆ ਸਾਡੇ ਇੱਥੇ ਕਿੰਨਾ ਕੁ ਜੰਮ ਜਾਣਾ ਹੈ ਲਿਆਂਦਾ ਹੋਇਆ। ਜਿਹੜਾ ਉੱਥੋਂ ਪਿ- ਪਿਘਲਿਆ ਹੋਇਆ ਆਇਆ ਉਹ ਤਾਂ ਉਨਾ ਹੀ ਰਹਿਣਾ ਹੈ। ਘਰ ਵਾਲਾ ਲਾ ਲਓ ਨਾ ਦੂਜਾ ਘਰ ਵਾਲਾ।
ਚਲੋ। ਜੀ ਕਿੱਦਾਂ ਜੀ?
ਖਾ ਲੱਗੀ
ਟੇਸਟ?
ਹਾਏ
ਗਰਮ ਗਰਮ ਮੂੰਹ ਸੜ ਗਿਆ ਮੂੰਹ ਸੜ ਗਿਆ।
ਵਾਹ।
ਸਵਾਦ ਆ?
ਟੀਵੀ ਰਿਮੋਟ ਕਿੱਥੇ ਆ?
ਹੈ?
ਟੀਵੀ ਰਿਮੋਟ
ਅੰਦਰ ਹੀ ਹੋਣਾ ਟੀਵੀ ਰੋਣ ਮੈਨੂੰ ਕੀ ਪਤਾ। ਲਓ ਜੀ ਇੱਧਰ ਵੀ ਸ਼ੁਰੂ ਹੋ ਚੱਲਾ ਆ। ਪਹਿਲਾਂ ਇਹਨਾਂ ਨੇ ਸਟ੍ਰੀਕਾਂ ਪਾਉਣੀਆਂ ਫੇਰ ਹੀ ਖਾਣਾ ਉੱਦਾਂ ਖਾਣੀਆਂ ਨਹੀਂ। ਇੱਧਰ ਮੇਰੀ ਵੀ ਆ ਗਈ ਹੈ ਜੀ। ਅਸੀਂ ਵੀ ਵਲੋਗ ਬਣਾ ਕੇ ਖਾਣਾ ਉੱਦਾਂ ਖਾਣਾ ਨਹੀਂਗਾ ਤੇ ਇੱਧਰ ਹੁਣ ਲਓ ਜੀ ਮਾਤਾ ਦੇ ਵੀ ਹੋ ਗਏ ਆ ਤੇ ਹਾਂਜੀ ਇੱਧਰ ਦੇਖੋ ਜੀ ਤੁਸੀਂ ਵੀ।
ਅੱਜ ਅੱਜ ਨਾ ਜਿਹੜੇ ਆਹ ਪਾਉ ਆਂਦੀਆਂ ਆ ਜਿਹੜੇ ਪਾਉ ਇੰਨੇ ਸੌਫਟ ਆ ਨਾ ਇਹ ਤਾਜ਼ੇ ਅੱਜ ਸਵੇਰੇ ਸਵੇਰੇ ਹਾਂ ਸਵੇਰੇ ਸਵੇਰੇ ਲਾਓ ਨਾ।
ਤੁਸੀਂ ਵੀ ਆ ਜਿਓ। ਇਹ ਤਾਜ਼ੇ ਅੱਜ ਆਏ ਹੋਏ ਆ ਅੱਜ ਦੇ ਅੱਜ ਦੇ ਹੀ, ਅੱਜ ਦੇ ਹੀ। ਅੱਜ ਦੇ ਤਾਜ਼ੇ ਆ ਨਾ ਇਹ। ਜਿੱਦਾਂ ਅੱਗੇ ਹੁੰਦੇ ਨਾ ਇਹਨਾਂ ਨੇ ਮੰਗਾ ਲੈਣਾ ਇਹ ਕੋਈ ਕੱਲ ਦੇ ਪਏ ਉਹ ਵਾਲੇ ਆ ਜਾਂਦੇ ਆ। ਇਹ ਅੱਜ ਹੀ ਆਏ ਆ।
ਆ ਮੈਂ ਫਾਇਰ ਟੀਵੀ ਲਾਣਾ
ਲਾਓ ਲਾਓ ਰਿਮੋਟ ਉੱਥੇ ਹੀ ਪਿਆ ਅੰਦਰ ਕਿਤੇ ਦੇਖੋ ਧਿਆਨ ਨਾਲ। ਚਲੋ ਠੀਕ ਆ ਜੀ ਮਿਲਦੇ ਰੋਟੀ ਪਾਣੀ ਖਾ ਕੇ ਹਰਮਨ ਨੂੰ ਬਾਜ ਮਾਰੀ ਸੀ ਹਜੇ ਤੱਕ ਆਇਆ ਨਹੀਂ ਹੈਗਾ। ਪਤਾ ਨਹੀਂ ਕੀ ਕਰਦਾ ਪਿਆ ਉੱਪਰ। ਲਓ ਜੀ 2 ਵੱਜ ਗਏ ਆ। ਅਸੀਂ ਹੋ ਗਏ ਰੋਟੀ ਪਾਣੀ ਖਾ ਕੇ ਵਿਹਲੇ ਤੇ ਮਾਤਾ ਤੁਸੀਂ ਕਰਕੇ ਤਾਂ ਹੋ ਜਾਓ ਤਿਆਰ।
ਮੈਂ ਲੱਗੀ ਬਸ।
ਆ ਮਨਪ੍ਰੀਤ ਨੂੰ ਮਾੜਾ ਜਿਹਾ ਗਰਮ ਕਰ ਦਿਓ। ਤੇ ਹਾਂਜੀ ਇਹ ਵੀ ਲੱਗੇ ਆ ਜੀ ਖਾਣ। ਤੁਹਾਨੂੰ ਕਿੱਦਾਂ ਦਾ ਲੱਗਾ ਜੀ ਇਹ ਟੇਸਟ ਇਹਦਾ?
ਮੈਨੂੰ ਤਾਂ ਵਧੀਆ ਲੱਗਣਾ ਮੈਂ ਤਾਂ ਬਣਾਈ ਆ
ਹਾਂਜੀ ਮਹਾਰਾਜ। ਕੀ ਐ ਕੀ? ਫਿਰ ਬੋਲੋ ਮੂੰਹ ਫੁੱਟੋ। ਚਲੋ ਠੀਕ ਹੈ ਜੀ ਤੇ ਟਿਸ਼ੂ ਪੇਪਰ ਦਿੰਦੇ।
ਮਤਲਬ ਕਿ ਟਿਸ਼ੂ ਪੇਪਰ ਦੀ ਲਓ ਜੀ ਟਾਈਮ ਹੋ ਗਿਆ ਆ 3:44 ਮਿੰਟ। ਹਾਂਜੀ ਇੱਧਰ। ਇਹ ਚੱਲੀ ਆ ਟਿਊਸ਼ਨ ਤੇ।
ਮੂੰਹ ਤਾਂ ਚੱਕ ਕੇ ਦੇਖ।
ਮੈਂ ਵੀ ਬਣਾਈ ਜਾਂਦੀ ਹੋ
ਮੰਮੀ ਹੁਣੀ ਗਏ ਆ ਮੰਮੀ ਤੇ ਇਹਦੇ ਪਾਪਾ ਅੱਜ ਗਏ ਹੋਏ ਆ ਜਲੰਧਰ ਤੇ
ਖੋਪੜੀ ਆ ਖੋਪੜੀ ਓਏ।
ਫਿਰ
16 Pro Max ਓਏ ਕੰਨ ਦੁਖਦਾ ਭਰਾ
ਚੀਬੂ
ਓਏ ਲੜਨਾ ਤੈਨੂੰ ਤੇਰਾ ਲੱਗਾ ਲੈਪਟਾਪ ਦਾ ਸਮਝ?
ਥੋੜੀ ਬਹੁਤੀ।
ਹੈ?
ਥੋੜੀ ਬਹੁਤੀ।
ਇਹਨੂੰ ਚਲਾਉਣਾ ਨਹੀਂ ਆਣਾ ਮੈਨੂੰ ਚਲਾਉਣਾ ਆ ਗਿਆ।
ਮੱਥਾ ਮਾਰਿਆ? ਮੱਥਾ ਮਾਰਿਆ ਮੱਥਾ ਮਾਰਿਆ?
ਉਹ ਹੈ ਮੱਥਾ ਤਾਂ ਮਾਰਿਆ ਮਾੜਾ ਐਪ ਭਰਾਉਣ ਦਿੱਤਾ ਹੋਇਆ ਵਾ ਪ੍ਰੀਮੀਅਮ ਪ੍ਰੋ ਤੇ ਕੈਪੀਟਲ ਪ੍ਰੋ ਭਰਾਉਣ ਦਿੱਤਾ ਹੋਇਆ।
ਹੂੰ। ਕਿੱਥੇ ਦੇ ਗਿਆ ਆ?
ਜਿੱਧਰ ਭਾਈ ਕੋ ਜਿਹਦੇ ਕੋਲ ਲੈ ਕੇ ਆਏ।
ਉਹ ਕੀ ਕਹਿੰਦਾ ਕਿ
ਕਹਿੰਦਾ ਸ਼ਾਮ ਨੂੰ ਲੈ ਜੀ। ਉਹਦਾ ਉਹ ਵੀ ਲੈਣਾ ਬੈਗ ਵੀ ਲੈਣਾ ਆ। ਲੈਪਟਾਪ ਦਾ।
ਹੂੰ।
ਉਹ ਵੀ ਲਿਆਉਣਾ ਨਾਲ ਹੀ ਮੈਂ ਹੁਣ ਮੈਂ ਲੈ ਕੇ ਗਿਆ ਨਾ ਮੈਂ ਮੋਟਰਸਾਈਕਲ ਅੱਗੇ ਰੱਖ ਕੇ ਲੈ ਗਿਆ ਲੈਪਟਾਪ
ਕਵਰ
ਹੂੰ।
ਮੈਂ ਜੇ ਡਿੱਗ ਜਾਂਦਾ ਫਿਰ ਔਖਾ ਹੋ ਜਾਣਾ ਸੀ। ਮੈਂ ਕਿਹਾ ਭਾਈ ਬੈਗ ਵੀ ਦੇ ਮੇਰੇ ਨੂੰ ਜਿਹੜਾ ਆਉਣ ਜਾਣ ਨੂੰ ਕਿਤੇ ਚੱਕਣਾ ਹੋਵੇ ਤਾਂ ਸੌਖਾ ਹੋ ਜਾਣਾ
ਅੱਛਾ ਬੈਗ।
ਤੂੰ ਕੀ ਸਮਝੀ?
ਮੈਂ ਕਿਹਾ ਬੈਗ ਬੈਗ ਮੈਂ ਕਿਹਾ ਕਵਰ ਲੈਣਾ।
ਬੈਗ
ਬੈਗ ਬੈਗ ਜਿਹੜਾ ਲੈਪਟਾਪ ਬੈਗ ਹੁੰਦਾ ਵਾ ਉਹ ਸਾਂਭਣ ਵਾਸਤੇ ਲੀਡਰ ਲੂਡਰ ਸਾਂਭਣ ਵਾਸਤੇ ਉੱਤੇ ਖਿਲਰੀਆਂ ਪਈਆਂ ਉੱਪਰ ਸਾਰੀਆਂ।
ਹਾਂ ਖਲਾਰਾ ਤਾਂ ਤੂੰ ਉੱਦਾਂ ਹੀ ਬਹੁਤ ਪਾਉਣਾ ਕਮਰੇ 'ਚ।
ਉਹ ਭਰਾਵਾ ਹੁਣ ਮੈਂ ਉਹ ਸਾਂਭਣੀਆਂ ਪਈਆਂ ਚੀਜ਼ਾਂ
ਫਰਕ ਨਾ ਕਰ ਪੁੱਤ।
ਉਹ
ਕੀ ਹੋਇਆ?
ਵੀਡੀਓ ਵੀਡੀਓ।
ਉਧਰ ਦਿਖਾ
ਚਲੋ ਹੁਣ ਇਹਨੂੰ ਤੂੰ ਟਿਊਸ਼ਨ ਛੱਡਿਆ ਹੀ ਤੇ 10 ਮਿੰਟ ਰੁਕੋ ਮੈਂ ਕੋਠੇ ਤੋਂ ਨਾ ਪਹਿਲਾਂ ਕੱਪੜੇ ਚੱਕ ਲਿਆਵਾਂ ਤੈਂ ਮਾਰਨੀਆਂ ਆ।
ਚਲੋ ਛੁੱਟੀ ਨਹੀਂ ਵੀਡੀਓ ਬਣਦੀ ਪਈ ਹੈ?
ਚਲੋ।
ਹਾਂ ਓਕੇ ਓਕੇ
ਜਾਨੂੰ ਮੰਮੀ ਮੰਮੀ ਹੁਣਾਂ ਨੇ ਆ ਜਾਣਾ ਆ।
ਹੂੰ ਹੂੰ
ਚਲੋ ਫਿਰ ਮਿਲਦੇ ਆ।
ਹਾਂਜੀ ਲਓ ਜੀ 5 ਵੱਜ ਗਏ ਆ ਤੇ ਅਸੀਂ ਆ ਗਏ ਜਲੰਧਰੋਂ। ਹਾਂਜੀ ਕਿੱਦਾਂ ਜੀ?
ਵਧੀਆ ਚਾਹ ਬਣਾ।
ਚਾਹ ਬਣਾਉਣ ਲੱਗੇ? ਬਣਾਓ ਯਾਰ ਚਾਹ ਪੀ ਕੇ ਫਿਰ ਜਾਂਦੇ ਦੁਕਾਨੇ। ਹਾਂਜੀ ਕਿੱਦਾਂ? ਹੋ ਗਿਆ ਮੋਟਰਸਾਈਕਲ?
ਹੋਰ
ਚਲੋ ਠੀਕ ਆ ਜੀ। ਹਾਂਜੀ ਮਾਤਾ ਕਿੱਦਾਂ ਥੱਕ ਗਏ?
ਹੁਣ ਧਵਾਣਾ ਆਇਆ ਮੋਟਰਸਾਈਕਲ ਧਵਾ ਕੇ ਅੰਦਰ ਖੜਾ
ਥੱਕ ਤਾਂ ਮੈਂ ਵੀ ਗਿਆ ਵੈਸੇ। ਥੱਕ ਤਾਂ ਮੈਂ ਵੀ ਗਿਆ। ਚਲੋ ਚਾਹ ਚੂ ਪੀ ਕੇ ਫਿਰ ਚੱਲਦੇ ਆ ਦੁਕਾਨ ਤੇ।
ਹੈ ਮੈਂ ਕਿਹਾ ਧਵਾਣਾ ਮੋਟਰਸਾਈਕਲ ਹੁਣ ਧਵਾ ਕੇ ਅੰਦਰ ਖੜਾ ਕਰ ਦੇਣਾ ਦੂਜਾ ਚਲਾਇਆ ਕਰਨਾ
ਹੋਰ ਹੋਰ ਕਿਤੇ ਜਾਣਾ ਜੂਣਾ ਹੋਵੇ ਉਦੋਂ ਕੱਢਿਆ ਬਸ।
ਕੱਢ ਲੈਣਾ ਜਾਂ ਵੀਡੀਓ ਵੀਡੀਓ ਬਣਾਉਂਦੀ ਲੋੜ ਤੇ ਉਦੋਂ
ਬਸ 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 ਬਸ। ਕਿੱਦਾਂ ਜੀ?
ਚਲੋ ਵਧੀਆ ਵਧੀਆ ਬਣਾ ਲਈ ਚਾਹ ਖਾ ਲਈ ਚਲੋ ਮੈਂ ਵੀ
ਬਣਾ ਯਾਰ ਚਾਹ ਪੀ ਕੇ ਫਿਰ ਦੁਕਾਨੇ ਜਾਂਦੇ ਆ ਬਾਕੀ ਕੰਮ ਕਰਦੇ ਆ ਜਿਹੜੇ ਕਰਨ ਵਾਲੇ ਆ।
ਹੋਰ ਕੀ।
ਚਲੋ ਆਜੋ ਫਿਰ ਬਣਾ ਕੇ ਲਿਆ ਕੇ ਹੈਂ। ਲਓ ਜੀ ਆ ਗਈ ਸਾਡੀ ਚਾਹ ਤੇ ਮਨਪ੍ਰੀਤ ਕਹਿੰਦੀ ਅੱਜ ਸਮੋਸੇ ਖਾਣ ਨੂੰ ਜੀ ਕਰਦਾ ਤੇ ਮੈਂ ਫਿਰ ਲੈ ਕੇ ਆਇਆ ਜਾ ਕੇ ਸਮੋਸੇ।
ਯਾਰ ਮੈਨੂੰ ਉਹ ਯਾਰ ਕਰਾ ਤਾ ਬਹੁਤ ਦੇਰ ਹੋ ਗਈ ਕਦੀ ਖਾਦੇ ਨਹੀਂ ਅਸੀਂ
ਹਾਂ ਕਾਫੀ ਟਾਈਮ ਤੋਂ ਨਹੀਂ ਖਾਦੇ ਸੀਗੇ। ਮੈਂ ਕਿਹਾ ਚਲੋ ਮੈਂ ਲੈ ਕੇ ਆਨਾ ਜਾ ਕੇ ਤੇ ਫਿਰ ਮੈਂ ਹੁਣ ਲੈ ਕੇ ਆਇਆ ਸਮੋਸੇ ਤੇ ਚਾਹ ਤੇ ਸਮੋਸੇ ਹੁਣ ਪਾਉਂਦੇ ਆ ਜੀ ਖਾਂਦੇ ਆ ਜੀ ਫਿਰ।
ਇਹਦੇ ਰੱਖ ਲਓ ਜੀ ਸੌਸ। ਆਹ ਕਿੱਦਾਂ ਕਲਰ ਪਾਇਆ ਆਪਾਂ। ਇੱਧਰ ਸਮੋਸੇ ਹਾਂਜੀ ਖਾਂਦੇ ਪਏ ਹੋ। ਇੱਧਰ ਮੰਮੀ ਖਾਂਦੇ ਪਏ। ਚੱਕੋ ਜੀ ਤੁਸੀਂ ਵੀ।
ਚੱਕਦਾ ਚੱਕਦਾ ਇੱਕ ਮਿੰਟ ਯਾਰ ਆਹ ਤੇ ਪਈ ਆਹ ਤੇ ਪਈ ਮੇਰੇ ਕੋਲ
ਕਿੱਥੇ ਗਈ ਪਲੇਟ ਤੁਹਾਡੀ?
ਮੈਂ ਪਲੇਟ ਗਿਆ ਵੀ
ਉਹ ਮਾੜਾ ਜਿਹਾ ਮੈਸੇਜ ਦਾ ਜ਼ਰੂਰੀ ਕਿਹਨੂੰ ਕਰਨਾ ਯਾਰ ਉਹ ਕਰ ਲਵਾਂ
ਹੈ ਲਓ ਜੀ ਇੱਧਰ ਸਾਡੀ ਬਣੀ ਹੈ ਚਾਹ।
ਉਹਦੇ ਮੈਂ ਤਾਂ ਪਲੇਟ ਗਿਆ ਹੋਵੇ
ਤੇ ਹੁਣ ਖਾ ਲਈਏ ਸਮੋਸੇ ਤੇ ਫਿਰ ਮਿਲਦੇ ਆ ਤੁਹਾਨੂੰ।
ਪਲੇਟ ਭੀੜੀ ਸੀ ਮੈਂ ਕਿਹਾ ਵੱਡੀ ਲਿਆਵਾਂ।
ਪਰਾਤ ਲਿਆਣੀ ਸੀ। ਹੈ? ਪਰਾਤ ਬਹੁਤ ਖੁੱਲੀ ਹੋ ਜਾਂਦੀ ਹੈ ਭਾਵੇਂ ਵਿੱਚ ਅਹ, ਪਹਿਲਵਾਨ ਘਲਾ ਲਓ।
ਬੜੀ ਸੋਸ ਪਾਓ ਯਾਰ।
ਦੇਖੋ ਜੀ ਅਸੀਂ ਕਿੰਨੀਆਂ ਮਿਰਚਾਂ ਕੱਢੀਆਂ। ਓਹ। ਦੋ ਸਮੋਸਿਆਂ ਦੇ ਵਿੱਚੋਂ ਇੰਨੀਆਂ ਮਿਰਚਾਂ।
ਮੈਂ ਹੋਰ ਕੱਢਦਾ ਸੀ ਮਿਰਚ
ਹਾਂ। ਨਵਾਈਆਂ ਮਿਰਚਾਂ?
ਹੂੰ।
ਹਾਂ।
ਮੈਂ ਖਾ ਗਿਆ ਮੈਂ ਕੰਮ ਕਰਦਾ ਕਰਦਾ ਮਿਰਚਾਂ ਖਾ ਗਿਆ। ਚਾਹ ਨਹੀਂ ਪੀ ਹੋਣੀ ਹੁਣ
ਐ ਮੈਂ ਤਾਂ ਕੱਢ ਦਿੱਤੀਆਂ ਮਿਰਚਾਂ ਸਾੜ ਬਹੁਤ ਲੱਗਦਾ ਫਿਰ।
ਆਹ ਦੇਖੋ
ਮੂੰਹ 'ਚ
ਆਹ ਦੇਖੋ। ਤੇ ਆਹ ਦੇਖੋ
ਮੈਂ ਜਿਹੜੇ ਪਹਿਲਾਂ ਦੋ ਖਾਦੇ ਉਹਨਾਂ ਚ ਨਹੀਂ ਆਈਆਂ ਆਹ ਜਿਹੜਾ ਹੁਣ ਲਿਆਈ ਚਾਚੀ
ਆ ਮੈਨੂੰ ਆਈਆਂ।
ਆਹ ਦੇਖੋ। ਤਾਂ ਫਰੋਲਣਾ ਹੈ ਹਜੇ ਆਹ ਦੇਖੋ।
ਲਾਤਾ ਢੇਰ।
ਤੇ ਆਹ ਦੇਖੋ ਫਿਰ।
ਲਓ ਜੀ ਹੁਣ ਸਾਡੀ ਰਹਿ ਗਈ ਆ ਪੱਲੂ ਖਾਣ ਵਾਲੀ ਉਹਲੇ ਰੱਖ ਲਏ ਅਸੀਂ। ਆ ਕੇ ਖਾਊਗੀ ਮੋਟੀ ਮੇਰੀ। ਚਲੋ ਮਿਲਦੇ ਆ ਫਿਰ ਪਾਵਾਂ ਮੰਮੀ ਚਾਹ?
ਫਿਰ ਆਹ ਦੇਖੋ ਮਿਰਚਾਂ। ਮੰਮੀ ਆਹ ਦੇਖੋ ਮਿਰਚਾਂ।
ਚਲ ਬਸ ਕਰ ਦੋ ਕੱਪ ਵੀ ਖਾ ਲਾ।
ਆਹ ਦੇਖੋ ਮਿਰਚਾਂ।
ਜੇ ਸਾਰੀਆਂ ਕੱਢੀ ਜਾਣੀਆਂ ਆ।
ਇੱਧਰ ਵੀ ਹੈਗੀਆਂ ਜੀ।
ਆ ਲੈ ਮੈਂ ਖਾ ਗਿਆ।
ਆਹ ਦੇਖੋ।
ਮੈਂ ਦੋ ਕੁ ਮੈਂ ਖਾ ਗਿਆ ਗਲਤੀ ਨਾ। ਮੈਂ ਕਿਹਾ ਹੁਣ ਕੱਢਣੀ ਆ ਤੂੰ ਖਾਈ ਜਾਓ।
ਐ ਚਲੋ।
ਲੱਗਣੀ ਤਾਂ ਉਨੀ ਜਿੰਨੀ ਕੁ ਲੱਗਦੀ ਪਈ ਆ।
ਪਾਵਾਂ ਚਾਹ ਫੇ ਚਲੋ ਪੀਨੇ ਆ ਚਾਹ ਫੇ ਲਓ ਜੀ ਇੱਧਰ ਚਾਹ ਚੂ ਪੀ ਲਈ ਆ।
ਪਾ ਪਾ ਲਓ।
ਖਾ ਲਏ ਆ ਨਾਲ ਸਮੋਸੇ। ਹਾਂਜੀ ਆਂਦੀ ਆ।
ਸਮੋਸੇ ਮੇਰਾ ਹੈਂਕੀ ਸੀਗਾ ਇੱਥੇ
ਤੇ ਹੁਣ ਅਸੀਂ ਲਾਈਏ ਕੱਪੜਿਆਂ ਦੀਆਂ ਤਹਿਾਂ। ਠੀਕ ਆ ਜੀ।
ਦੁੱਧ ਦੇਖ ਲਾਈ ਇਹ ਗੱਲ ਮੈਨੂੰ ਫੋਕੀ ਲੱਗਦੀ ਏ ਮੈਨੂੰ ਬਹੁਤ ਜ਼ਿਆਦਾ ਲੱਗਦੇ ਆ
ਲਓ ਜੀ ਲਾਈਏ ਹੁਣ ਅਸੀਂ ਕੱਪੜਿਆਂ ਦੀਆਂ ਤਹਿਾਂ। ਤੂੰ ਹੈਗਾ ਵੀਡੀਓ ਕ੍ਰੀਏਟਰ ਤੈਨੂੰ ਤਾਂ ਹੋਣੀ ਐ ਲੱਗਦੀ ਐ ਫਲਾਨਾ ਤੇ
ਨਾ
ਨਹੀਂ ਆ ਮਾੜੇ ਆ ਚਾਰ ਕਲਾਈ ਕਹਿੰਦੇ ਦਿਖਾਣ ਲੱਗ ਪੈਂਦੀ ਮੈਂ ਹੁਣੇ ਬੰਦ
ਧਮਕੜਾ ਐਵੇਂ ਹੀ ਮਾਰਦਾ।
ਚਾਰ ਕਿੰਨੀਆਂ 1300 ਲਾਈਕਾ ਚਾਰ ਕਿੰਨੀ 1300 ਲਾਈਕਾ ਚਾਰ ਕਿੰਨੀਆਂ
ਕਰਾਂ। ਹਾਂ ਮੈਂ ਦਿਖਾਵਾਂ ਹੁਣੇ ਵੀ। ਇਹ ਸਹੀ ਆ ਮੈਂ ਭਰਾਵਾ ਸਹੀ ਗੱਲ ਹੀ ਆ। ਚਾਰ ਕਲਾਈ ਕਹਿੰਦੇ ਦਿਖਾਣ ਲੱਗ ਪੈਂਦੀ ਆ ਇੱਧਰ ਮੈਂ ਹੁਣੇ ਰੀਫਰੈਸ਼ ਕਰਾਂ 100 150 ਲੈ ਕੇ ਉੱਧਰ ਡਿੱਗ ਜਾਣਾ।
ਮੋਟਰਸਾਈਕਲ ਚਲਾਉਣਾ ਸਿੱਖ ਭਰਾਵਾ ਪਹਿਲਾਂ।
ਹਾਂ ਮੈਂ ਵੀ ਤੂੰ ਪਹਿਲਾਂ ਵੀਡੀਓ ਬਣਾਉਣੀ ਸਿੱਖ ਲੈ।
ਆਉਂਦੀਆਂ ਆ ਆਉਂਦੀਆਂ ਆ ਕੱਲ ਕਹਿੰਦਾ ਕੱਲ ਕੱਲ ਪਤਾ ਕੀ ਕਹਿੰਦਾ
ਚੁੱਬਾ ਜਿਹਾ ਚੁੱਬਾ ਜਿਹਾ ਮੂੰਹ ਹੁੰਦਾ ਡੱਬੇ ਵਰਗਾ। ਐਦਾਂ ਵੀਡੀਓ ਐਦਾਂ ਲੱਗ ਐਦਾਂ ਲੱਗਦਾ ਵੀਡੀਓ
ਓਏ!
ਹਰਮਨ
ਐਦਾਂ ਲੱਗਦਾ ਵੀਡੀਓ ਜਾਂ ਧੌਣ ਫੜ ਕੇ ਨਹੀਂ ਬਣਾਈ ਹੁੰਦੀ ਬਣਾ ਬਣਾ ਵੀਡੀਓ ਹੁਣੇ ਹਾਂ
ਐਵੇਂ ਆ ਜਿਹੜੀਆਂ ਸਹੀ ਬਣੀਆਂ ਉਹ ਤਾਂ ਤੂੰ ਪੋਸਟ ਹੀ ਨਹੀਂ ਕਰਦਾ
ਮੈਂ ਦਿਖਾਣਾ ਤੁਹਾਨੂੰ ਮੈਂ ਇੱਧਰ ਰੁਕੋ ਤੁਹਾਨੂੰ ਹੁਣੇ ਦਿਖਾਣਾ ਜਿੱਦਾਂ ਮੰਮੀ ਮੂੰਹ ਨਾਲ ਨਹੀਂ ਐਦਾਂ ਕਰਕੇ।
ਜਿਹੜੀਆਂ ਤੂੰ ਮੋਟਰਸਾਈਕਲ ਸਾਈਕਲ ਚਲਾਉਣਾ ਸਿੱਖ ਭਰਾਵਾ ਪਹਿਲਾਂ
ਉਦੋਂ ਆਨਾ ਵੀਡੀਓ ਦੇਖ ਜੋ ਇੱਥੇ ਹੀ। ਦੇਖਿਓ ਇਹਦਾ।
ਮਾਸੀ।
ਮੂੰਹ ਵਾਲਾ ਦੋ ਇੱਕ ਮਿੰਟ ਰੁਕ ਜਾ।
ਇੱਕ ਮਿੰਟ।
ਆਹ ਦੇਖੋ। ਤੇ ਚਪੇੜਾਂ ਮਾਰ ਕੇ ਨਹੀਂ ਬਣਾ ਵੀਡੀਓ ਫੇਰ
ਯਾਰ ਪੁਰਾਣੀਆਂ ਆ ਪੁਰਾਣੀਆਂ ਆ, ਨਵੀਆਂ ਤਾਂ ਥੋੜੀ ਆ ਆ ਦੇਖੋ ਇੱਧਰ ਨਵੀਆਂ ਮੈਂ ਦਿਖਾਉਂਦੀ
ਤੈਨੂੰ ਹੋਰ ਦਿਖਾਣਾ ਹੋਰ ਦਿਖਾਣਾ ਆਹ ਦੇਖ ਆਹ ਦੇਖੋ। ਆਹ ਦੇਖੋ।
ਨਾ ਕਰ ਵੀ। ਮਾਸੀ ਜ਼ਿਆਦਾ ਕਰਦਾ
ਆਹ ਦੇਖੋ ਇੱਕ ਮਿੰਟ ਇੱਥੇ ਆਉਣੀ ਇੱਕ ਵੀਡੀਓ ਆਹ ਦੇਖੋ।
ਲੈ ਬਸ ਕਰ ਬਸ ਕਰ।
ਆਹ ਦੇਖੋ ਮੂੰਹ ਦੇਖੋ ਇਹਦਾ।
ਮਾਸੀ ਆ ਦੇਖੋ ਇੱਧਰ ਮਾਸੀ ਮਾਸੀ ਆ ਦੇਖੋ ਇੱਧਰ ਆ ਆ ਆ ਜਿਹੜੀਆਂ ਹੁਣ ਬਣਾਈਆਂ ਇਹਨਾਂ ਤੇ ਦੇਖੋ।
ਹਾਂ
ਆ ਦੇਖੋ।
ਪਹਿਲੇ ਮੂੰਹ ਇਦਾਂ ਦਾ ਕਰੇ ਬਣਾਉਂਦੀ ਚਿੱਬਾ ਜਿਹਾ।
ਆ ਆ ਦੇਖਿਓ ਇੱਧਰ ਕਿੰਨਾ ਸਹੀ ਫੇਸ ਆਉਣਾ ਦੇਖਿਓ। ਉਹ ਦੇਖੋ ਕਿੰਨਾ ਸਹੀ ਆ।
ਫੇਸ ਨਹੀਂ ਹੁੰਦਾ ਮੂੰਹ ਹੁੰਦਾ ਆ।
ਤੇਰੇ ਵਾਂਗੂ ਥੋੜੀ ਆ ਭਰਾਵਾ।
ਮੂੰਹ ਹੁੰਦਾ ਮੂੰਹ।
ਚਲੋ ਜੀ ਉਹ ਬਸ ਕਰੋ। ਚੱਲ ਜਾਓ।
ਮੋਟਰਸਾਈਕਲ ਚਲਾਉਣਾ ਸਿੱਖ ਤੂੰ
ਕਿੱਥੇ ਚੱਲਾ ਵਾ? ਨਹੀਂ ਚੱਲਾ ਕਿੱਥੇ? ਹੈਗਾ ਇਹਨਾਂ ਕੋਲ। ਇਹ ਛੱਡ।
ਹਾਂਜੀ। ਕਿੱਦਾਂ
ਕਿੱਦਾਂ ਠੀਕ ਵਾ?
ਦੀਦੀ ਨੂੰ ਪੈ ਗਿਆ ਮੰਮੀ ਤੋਂ ਗਾਲਾਂ।
ਪੈਣੀ ਆ ਜਾਂ ਸਿੱਧਾ ਕੰਮ ਤੁਸੀਂ ਉਹ ਕਰਨਾ ਮੈਂ ਫੋਨ ਲੈਣ ਭੇਜੀ ਉੱਥੇ ਜਾ ਕੇ ਘੋਲ ਮਸੋਲਾ ਕਰਨ ਡਈਆਂ ਆ ਦੋਨੇ ਜਣੀਆਂ।
ਮੈਂ ਤਾਂ ਮੈਂ ਤਾਂ ਉੱਧਰ ਹੀ ਸੀਗੀ ਦੀਦੀ ਘਰ ਉਹ ਤੁਸੀਂ ਮੇਰੇ ਕੁਝ ਕੁਝ ਕਰਨ ਆਪੇ ਹੀ ਗਏ।
ਆ ਪੱਲੂ ਨੇ ਢਾਇਆ ਸੀ ਮੈਨੂੰ। ਓ ਹੋਰ ਕਿੱਦਾਂ?
ਵਧੀਆ ਆ ਹੋਰ।
ਡਰ ਕਾ ਮਾਹੌਲ ਹੈ।
ਕੰਮ ਹੋਲ ਹੈ।
ਸੂਟ ਸੀਂਦੇ ਪਏ ਆ।
ਹੋਰ ਕੀ?
ਠੀਕ ਆ ਇੱਧਰ ਮਾਸੀ ਜੀ।
ਅੱਛਾ ਬਾਤ
ਮਾਸੀ ਨੂੰ ਨੀਂਦ ਆ ਰਹੀ ਹੈ ਲੱਗਦਾ। ਹੋਰ ਪੱਲੂ ਪਾ ਲਿਆ ਜੀ? ਪੱਲੂ।
ਵਾਟ ਪੱਲੂ ਪਾ ਲਿਆ ਵਾਟ?
ਇਹਨੂੰ ਪਾੜੀਆਂ ਮੋਢੇ ਦੁਖਦੇ ਹਰਮਨ ਗਿਆ ਆ ਕੋਈ ਮੁੰਡੇ ਆਏ ਹੋਏ ਸੀ ਕਹਿੰਦਾ ਵੀਡੀਓ ਬਣਾਉਣੀ ਆ।
ਹਰਮਨ ਗਿਆ ਆ?
ਮੈਂ ਵੀ ਬਸ ਆਹ ਕਰਕੇ ਪਾਈਪਿੰਗ ਪਾ ਕੇ ਉੱਠਦੀ ਆ ਤੇ ਪਹਿਲਾਂ ਮੈਂ ਸਬਜ਼ੀ ਬਣਾ ਲਵਾਂ।
ਠੀਕ ਹੈ ਠੀਕ ਹੈ ਹੂੰ
ਆਲੂ ਬੜੀਆਂ।
ਚਲੋ ਠੀਕ ਆ।
ਆਲੂ ਬੜੀਆਂ। ਆਲੂ ਬੜੀਆਂ।
ਚਲੋ ਠੀਕ ਚਲੋ ਠੀਕ ਆ ਮਿਲਦੇ ਆਂ ਫੇਰ ਰੁਕ ਕੇ ਠੀਕ ਆ ਓਕੇ।
ਹੋਰ ਕੀ?
ਹੁਣ ਉਹ ਚੱਲੀ ਆ ਰਾਤ।
ਇੱਕ ਮਿੰਟ।
ਚੱਲਿਆ ਸਾਢੇ ਅੱਠ ਤੇ ਇੱਧਰ ਮੰਮੀ ਕੀ ਕਰੀ ਜਾਂਦੀ? ਦੁਬਾਰਾ ਬਣਾਉਣੀ ਹੈ ਦੁਬਾਰਾ। ਹੋ ਗਿਆ ਸਾਢੇ ਸੱਤ ਤੇ ਇੱਧਰ ਕੀ ਕਰਦੇ ਤੁਸੀਂ?
ਕਰਨਾ ਕੀ ਆ ਗ੍ਰਾਈਂਡਰ ਦਿੱਤੀ ਉਹਦੇ ਵਿੱਚ ਪਾਣੇ ਨੂੰ। ਵਿੱਚੋਂ ਡੱਬੀ ਸੁੱਟ ਦਿੱਤੀ ਵਿੱਚੇ ਲਸਣ ਵਿੱਚੇ ਪਿਆਜ਼ ਸਾਰੇ ਥੱਲੇ।
ਕਿਹੜੇ ਮੂੰਹ? ਜਲਦੀ ਕੀ ਬਣਾਉਣ ਲੱਗੇ ਹੁਣ?
ਆਲੂ ਬੜੀਆਂ ਦੀ ਸਬਜ਼ੀ।
ਮੰਮੀ ਬਣਾਉਣ ਲੱਗੇ ਆ ਆਲੂ ਬੜੇ ਸਬਜ਼ੀ।
ਉਹ ਪਹਿਲਾਂ ਧੋਣਾ ਪੈਣਾ ਲਸਣ।
ਪਿਆਜ਼ ਆਹੋ
ਆ ਗਾਇਜ਼ ਇਹਨਾਂ ਨੇ ਆ ਕੀਤਾ ਹੈ ਇੱਧਰ। ਮੂੰਹ ਛੁਪਾ ਰਹੇ ਆ ਜਿਹੜੇ ਆਪਣਾ। ਤੇ ਤੁਸੀਂ ਲੱਭਦੀ ਮੈਂ
ਮੈਂ ਇੱਧਰ ਬੜੀਆਂ ਲੱਭਦੀ ਪਈ ਆ। ਪਰਾ ਤਾਂ ਹੋ ਵਿੱਚੇ ਮੂੰਹ ਤੇ ਵੜ ਜਾਂਦੀ ਮੈਂ ਬੜੀਆਂ ਰੱਖੀਆਂ ਕਿਤੇ
ਚਲੋ ਠੀਕ ਆ ਫਿਰ ਲੱਭੋ। ਚਲੋ ਤੁੜਕਾ ਤੁੜਕਾ ਲਾਓ ਵੀ ਦਿਖਾਈਏ ਯਾਰ। ਹੈ?
ਤੇ ਲਾਉਂਗੀ ਪਿਆਜ਼ ਆਊਗਾ ਤਾਂ ਹੀ ਆ। ਪਰ ਜੇ ਹਿਸਾਬ ਆ ਮੈਨੂੰ ਤਾਂ ਲੱਗਦਾ ਪਿਆਜ਼ ਆਣਾ ਹੀ ਨਹੀਂ ਹੈਗਾ।
ਚਲੋ ਠੀਕ ਗਾਇਜ਼ ਪਿਆਜ਼ ਆਊਗਾ ਫਿਰ ਬਣਾਵਾਂਗੇ ਹੁਣ ਆਪਾਂ।
ਹਾਂ।
ਵਲੌਗ ਇੱਧਰ। ਇੱਧਰ। ਮੈਂ ਭੈਣ ਜੀ ਹੁਣ ਇੱਥੇ ਕਰਨ ਡਈ ਆ। ਕਿ ਉੱਥੇ ਸਾਰਾ ਆਪਾਂ ਡੋਲਤਾ ਪਿਆਜ਼ ਜਿਹੜਾ ਕੀਤਾ ਸੀਗਾ।
ਉਹ ਨਹੀਂ ਆ ਹਨਾ ਪੁੱਠੀ ਸੀ ਆ ਨਾ ਪੁੱਠੀ ਪਾਈ ਹੋਈ ਸੀਗੀ। ਤੇ ਇਹ ਜਿੱਦਾਂ ਇਦਾਂ ਇਦਾਂ ਖੁੱਲੀ ਜਿੱਦਾਂ ਲੂਜ਼ ਹੋ ਗਈ ਪਤਾ ਨਹੀਂ ਕੀ ਹੋਇਆ ਥੱਲੇ ਡਿੱਗ ਗਈ
ਇਹ ਨਾ ਮੈਂ ਕਰਦੀ ਆ ਕਰ ਲੈ ਤੂੰ ਸਾਰਾ ਭੁੰਜੇ।
ਸਾਰਾ ਭੁੰਜ ਰਾਤ ਹਾਂ ਹੁਣ ਇੱਧਰ ਮੰਮੀ ਬਣਾਉਣ ਡੇ ਸਬਜੀ। ਤੇ ਇੱਧਰ ਫੇਰ ਨਾ ਛੱਡ ਦਿਓ ਕਿਤੇ।
ਮੈਂ ਕਿਹਾ ਨਾਲ ਮੈਂ ਕਿਹਾ ਨਾਲੋਂ ਨਾਲ ਨਾ ਸਬਜ਼ੀ ਨੂੰ ਤੜਕਾ ਭੁੱਜਦਾ ਆ ਤੇ ਨਾਲੋਂ ਨਾਲ ਨਾ ਭਾਂਡੇ ਚੱਕ ਦੇਵਾਂ।
ਨਹੀਂ
ਕੋਈ ਨਾ ਕੋਈ ਦੁਰਘਟਨਾ ਹੋਈ ਜਾਂਦੀ ਹੈ ਨਾ ਤੇ ਇੱਧਰ ਆ ਪਿਆਜ਼ ਸਾਰੇ ਚੀਜ਼ਾਂ ਨੂੰ ਪਿਆਜ਼ ਹੀ ਭੁੰਨਦੇ ਰਹਿੰਦੇ ਆ।
ਹਾਂ ਆਹ ਲਾ ਪਿਆਜ਼ ਰੁਪਏ ਮਾੜਾ ਜਿਹਾ
ਉਹ ਕਰੋ ਨਾ ਇਦਾਂ ਟਮਾਟਰ ਨਾਲ ਨੀ ਕਰਦੇ ਹੁੰਦੇ ਜਿਹੜੇ ਜੋਕਰ।
ਉਹ ਮੈਨੂੰ ਆਂਦਾ ਨਹੀਂ ਸੌਰੀ
ਨਾ ਕਰੋ। ਚਲੋ ਠੀਕ ਆ ਮੰਮੀ ਬਣਾ ਲਓ ਫਿਰ ਸਬਜੀ क्यों?
ये लो गाइस आलू छील के दो हमने दाल बनानी है।
दाल बनानी है?
मतलब दाल में मतलब सब्जी में डालने हैं।
चलो ठीक है बनाओ सब्जी गाइस
गाइस कैमरा तो साफ कर दो गाइस
गाइस कैमरा साफ है मेरा। ਚਲੋ ਤੁਸੀਂ ਧੋ ਭਾਂਡੇ ਮੰਮੀ ਫਿਰ।
ਹਾਂ ਧੋ ਲੈ
ਮੈਂ ਕਹਿੰਦੀ ਹੱਥ ਧੋਣੀ ਆ।
ਪਰ ਹੋ
ਉਹਦੀ ਇੱਕ ਮਿੰਟ ਉਹਦੀ ਲਾਜੀ ਮੋਟਰਸਾਈਕਲ ਦੀ ਚਾਬੀ ਨਹੀਂ ਲੰਘ ਲੱਭਦੀ ਪਈ। ਤੇ ਇਹ ਕੁਛ ਉਹਦੀ ਅੱਜ ਗੱਲ ਦੱਸਣ ਲੱਗੀ ਆ ਕਹਿੰਦੀ ਕੀ ਹੋਇਆ ਕੀ ਹੋਇਆ?
ਹਾਂ ਕੀ ਹੋਇਆ ਦੱਸ ਟਿਊਸ਼ਨ ਤੋਂ ਲੈਣ ਗਿਆ
ਪਤਾ ਕੀ ਹੋਇਆ ਇਹ ਨਾ ਮੋਟਰ ਇਹ ਨਾ ਮੈਨੂੰ ਮੋਟਰਸਾਈਕਲ ਤੋਂ ਮੋਟਰਸਾਈਕਲ ਤੋਂ ਲੈਣ ਆਇਆ ਹਨਾ ਹਨਾ ਇਹ ਨਾ ਨਵਾਂ ਜਿਹੜਾ ਇੱਕ ਬੰਦਾ ਤੁਰਿਆ ਜਾਵੇ ਉਹ ਵੀ ਹੱਥ ਤੋਂ ਅੱਗੇ ਨਿਕਲ ਗਿਆ ਇਹ ਮੋਟਰਸਾਈਕਲ 10 ਦੀ ਸਪੀਡ ਤੇ ਐ ਚਲਾ ਰਿਹਾ ਮੋਟਰਸਾਈਕਲ ਕੀ ਕਹਿੰਦਾ?
ਲੱਭਣ ਗਿਆ ਅੱਛਾ ਨਹੀਂ ਫਿਰ ਕੀ ਕਹਿੰਦਾ? ਕਹਿੰਦਾ ਤੇਜ਼ ਨਹੀਂ ਚਲਾਉਣਾ।
ਆਹੋ ਕਹਿੰਦਾ ਤੇਜ਼ ਨਹੀਂ ਚਲਾਉਣਾ ਉਹ ਕਹਿੰਦਾ ਇਹ ਤੇਜ਼ ਚਲਾਉਣ ਤੇ ਖਰਾਬ ਹੋ ਜਾਂਦਾ ਆ ਕਹਿੰਦਾ ਤੇਜ਼ ਚਲਾਉਣਾ ਕਹਿੰਦਾ ਮੈਂ ਕਹਿੰਦਾ ਮੈਂ 40 ਤੇ ਚਲਾਉਣਾ ਆ
ਅੱਛਾ ਉਹ ਟੋਪੀ
ਨਹੀਂ
40 ਤੇ ਵੀ 10 ਤੇ ਚੱਲ ਚਲਾਉਣ ਡਿਆ
ਓਏ ਟੋਪੀ ਤੇ ਦੇਖਦਾ
ਨਹੀਂ ਨਹੀਂ ਤੇਰੇ ਮੁੱਕੀ ਕਿਉਂ ਪਈ?
ਹਰਮਨ ਦੱਸ ਦੇ ਦੱਸ
ਅੱਜ
ਨਹੀਂ
ਦੇ ਦੱਸ ਦੇ ਨਹੀਂ ਦੱਸ ਦੇ ਦੱਸ ਦੇ ਦੱਸ ਦੇ ਕੋਈ
ਮੰਮੀ ਕੋ ਮੁੱਕੀ ਕਿਉਂ ਪਈ?
ਮੈਂ ਨਾ ਬੈਗ ਪਾਇਆ ਸੀਗਾ।
ਨਾ
ਬੈਗ ਨਾ ਸਾਫ਼ ਸੀ ਗੰਦਾ ਨਾ ਥੱਲੇ ਡੇਗੀ ਹੋ ਜਾਵੇ ਇੱਕ ਪਾਸੇ ਬੈਗ ਪਾਇਆ ਸੀ। ਮੈਂ ਟਿਊਸ਼ਨ ਜਾਣ ਲੱਗੀ ਲੇਟ ਹੋ ਗਈ ਸੀ ਬੋਤਲ ਭਰਨ ਲੱਗੀ।
ਦੱਸ ਦੱਸ ਕਿੱਦਾਂ ਦੱਸ ਦੱਸ।
हाँ चल
ਮੈਂ ਇੱਧਰ ਬੋਤਲ ਭਰਨ ਲੱਗੀ। ਮੈਂ ਕਿਹਾ ਟੁੱਟੀ ਔਨ ਕਰਾਂ ਮੈਂ ਇੱਧਰ ਟੁੱਟੀ ਔਨ ਕੀਤੀ ਬੋਤਲ ਪਿੱਛੇ ਕਰਕੇ। ਇੱਧਰ ਬੋਤਲ ਭਰਨ ਲੱਗ ਪਈ ਉਹ ਟੁੱਟੀ ਜਾ ਤੇ ਚੱਲ ਪਈ। ਉਹ ਮੇਰਾ ਕੋਲ ਜੇ ਮੈਂ ਇੱਧਰੋਂ ਟੁੱਟੀ ਬੰਦ ਕਰਤੀ ਬੈਗ ਡਿੱਗ ਜਾਣਾ ਸੀ ਇੱਦਾਂ ਕਰਦੀ ਪਾਣੀ ਵੇਸਟ ਹੋਣਾ ਸੀਗਾ।
ਤੇ ਬੈਗ ਡਿੱਗੇ ਥੱਲੇ।
ਮੈਂ ਕਿਹਾ ਮੰਮੀ ਮੰਮੀ ਜਲਦੀ ਆ ਜਲਦੀ। ਮੰਮੀ ਆਈ ਮੰਮੀ ਆਈ ਟੁੱਟੀ ਬਣ ਕਹਿੰਦੀ ਮੰਮੀ ਕੀ ਮਾਰੀ
ਮੰਮੀ ਕਿੱਦਾਂ ਆਈ? ਮੁੱਕੀ ਵਾਰੀ।
ਨਹੀਂ ਮੈਂ ਪਤਾ ਕੀ ਆ ਮੈਂ ਨਾ ਇੱਥੇ ਸੀਂਦੀ ਪਈ ਆ ਬੈਠੀ ਇਹ ਕਦੇ ਮ- ਨਹੀਂ ਲੰਮੀ ਪਈ ਸੀ ਕਦੇ ਨਾ ਲੰਮੀ ਪਈ ਸੀ।
ਮੁੱਕਾ ਮਾਰਿਆ ਮੇਰੇ ਤੇਰੇ ਨਾਲ
ਆ ਮੰਮੀ ਆਈ ਮੰਮੀ ਆਈ। ਮੈਂ ਜਦੋਂ ਗਈ
ਮੰਮੀ ਏਦਾਂ ਦੌੜ ਕੇ ਆਈ ਹੈ ਨਾ।
ਮੈਂ ਨੱਠੀ ਗਈ ਇਹਦੇ ਥੱਲੇ ਪਾਣੀ। ਅੱਛਾ ਫੇਰ ਹੋਰ ਸੁਣੋ ਉੱਪਰ ਤੱਕ ਜਦੋਂ ਬੋਤਲ ਭਰ ਗਈ ਮੁੱਕੀ ਖਾ ਕੇ ਪਾਣੀ ਪੀਣ ਡਈ। ਪਾਣੀ ਪੀ ਮੈਂ ਕਿਹਾ ਹੁਣ ਮੁੱਕੀ ਖਾ ਕੇ ਪਾਣੀ ਪੀ ਲਿਆ। ਅੱਛਾ ਫਿਰ ਢੱਕਣ ਵੀ ਜਾਂਦੀ ਜਾਂਦੀ ਚ ਲਾਇਆ ਰਸਤੇ 'ਚ। ਕਹਿੰਦੀ ਮੰਮੀ ਉਹ ਚਲਾ ਦੀ ਹੁਣ ਉੱਥੇ।
ਪੋਚਾ ਲਾ ਦਿਓ।
ਜੇ ਮੈਂ ਮੰਨ ਲਓ ਘਰੇ ਰਹਿੰਦੀ ਨਾ ਮੈਨੂੰ ਪੂਰਾ ਦਿਨ ਸੁਣਾਣੀ ਸੀ ਮੰਮੀ ਨੇ। ਸ਼ੁਕਰ ਮੈਂ ਚਲੀ ਗਈ
ਪੋਚਾ ਵੀ ਕਿੱਥੋਂ ਲਵਾਉਣਾ
ਚਲੋ ਹੁਣ ਮੈਂ ਬੈਟਰੀ ਬਹੁਤ ਲੋ ਆ ਬੈਟਰੀ ਵੀ ਚਾਰਜ ਕਰ ਲਿਆ ਕਰੋ ਫੋਨ ਦੀ ਕਦੇ ਹੁਣ ਮੈਂ ਚਾਰਜ ਲੱਗਾ ਲਾਉਣ।
ਕੰਮ ਦੇਖਾ ਵਾ ਉਹ ਰਾਤੀ ਮੂਵੀ ਦੇਖ ਲਈ ਲੈਪਟਾਪ ਤੇ
ਕਹਿੰਦੀ ਹਰਮਨ ਨੂੰ ਪਤਾ ਕੀ ਕਹਿੰਦੀ ਕਹਿੰਦੀ ਜਿੰਨੀ ਸਪੀਡ ਨਾਲ ਤੂੰ ਮੈਨੂੰ ਲੈ ਕੇ ਆਇਆ ਕਹਿੰਦੀ ਇੰਨੀ ਦੇਰ ਤੱਕ ਮੈਂ ਤੁਰ ਕੇ ਘਰ ਪਹੁੰਚ ਜਾਣਾ ਸੀ।
ਦੇਖਾਂਗੇ।
ਕਹਿੰਦਾ ਮਕੈਨਿਕ ਕਹਿੰਦਾ ਆ ਮੋਟਰਸਾਈਕਲ ਹੌਲੀ ਚਲਾਇਆ ਕਰ ਇਹ ਖਰਾਬ ਹੋ ਜਾਂਦਾ ਤੇਜ਼ ਤਾਂ ਕਰਕੇ ਕਹਿੰਦੇ ਤੈਨੂੰ 20 ਦੀ ਸਪੀਡ ਤੇ।
ਇੱਕ ਤਾਂ ਮਕੈਨਿਕ ਪਤਾ ਨਹੀਂ ਕਿਹੜਾ ਲਿੱਤਾ ਆਇਆ ਸੀਗਾ ਇਹਨੇ ਸਟੈਂਟ ਕਰਕੇ ਆ ਗਿਆ ਮਕੈਨਿਕ ਆਪਣੇ ਸਕੀਮਾਂ ਲਾ ਰਿਹਾ ਹੈ ਕਹਿੰਦਾ ਵੀਹ ਤੋਂ ਉੱਤੇ ਚਲਾਣਾ ਨਹੀਂ ਮੋਟਰਸਾਈਕਲ ਦਿਮਾਗ ਖਰਾਬ ਆ ਫਿੱਟੇ ਮੂੰਹ
ਕਹਿੰਦੀ ਇੱਕ ਬੰਦਾ ਨਾਲ ਤੁਰਿਆ ਜਾਂਦਾ ਉਹਦੀ ਵੀ ਸਪੀਡ ਤੇਜ਼ ਸੀਗੀ।
ਇੱਕ ਮੁੰਡਾ ਜਾਂਦਾ ਮੋਟਾ ਜਿਹਾ ਸੀਗਾ ਮੁੰਡਾ ਜਾਣ ਡਿਆ ਉਹ ਐਡੇ ਮੋਟਾ ਉਹ ਵੀ ਅੱਗੇ ਨਿਕਲ ਗਿਆ ਸਾਡੇ
ਓਏ ਹੋਏ।
ਜੀ ਮੰਮੀ ਰੋਟੀ ਲਾਂਘਦੇ ਪਏ ਆ।
ਹੋਰ ਕੀ?
ਮੰਮੀ ਹੁਣ ਲਾਂਦੇ ਪਏ ਆ ਰੋਟੀਆਂ ਛੋੜੀਆਂ
ਹਰਮਨ ਦੇ ਫਰੈਂਡ ਆਏ ਆ, ਉਹਨਾਂ ਨੇ ਵੀ ਖਾਣੀ ਆ।
ਆ ਵਿੱਚ ਚੁੱਪ ਲੈ ਕਦੀ ਰੋਟੀ।
ਹਾਂ ਤੇ
ਹੈ
ਇਹ ਚ ਚੁੱਪ ਲੈ ਕਦੀ ਰੋਟੀ।
ਆ ਕੀ ਹੈ
ਵਿਹਲਾ ਕਰ ਆ ਕੇ ਗੱਪ ਗੱਪ ਪਿਆ ਵਾ।
ਆਹ ਹੈ ਦਾਦੀ ਆ ਕੀ ਕੇ?
ਚੱਲ ਕੀ ਹੋ ਆ
ਵਿਹਲਾ ਕਰੀਏ ਪਤੀਲਾ।
ਤੇ ਇੱਧਰ ਪਤਾ ਨਹੀਂ ਕੀ ਕਰੀ ਜਾਂਦੇ ਆ ਸਵੱਛ ਭਾਰਤ ਅਭਿਆਨ ਦਿਖਾ ਦਿਓ ਮਾੜਾ ਜਿਹਾ ਮੂੰਹ ਆਪਣਾ।
ਪਤੀਲਾ ਵਿਹਲਾ ਕਰ ਲਈਏ।
ਮਤ ਦਿਖਾਓ ਫਿਰ।
ਮੈਂ ਮੈਂ ਏਦਾਂ ਕਿੱਦਾਂ।
ਮਾੜਾ ਜਿਹਾ ਪਿਆ ਵਾ।
हमने देखना ही नहीं बाबू।
ਹਾਂ।
रोटी वालों का मूड खराब हो जाए। ਚਲੋ ਮੰਮੀ ਫਿਰ ਬਣਾ ਲਓ ਰੋਟੀਆਂ ਛੋਟੀਆਂ।
ਹਾਂਜੀ ਬਣਾਉਣੀ ਆ
ਉਹ ਭਰਾਵਾ ਰੁਕ ਜਾਓ ਮਾੜਾ ਜਿਹਾ ਤੇ ਧੱਕਾ ਹੀ ਕਰਦੇ ਰਹਿੰਦੇ ਆ। ਉਹ ਯਾਰ ਨਾ ਕਰ ਵਲੌਗ ਹਿਲਦਾ ਆ।
ਲਓ ਜੀ ਸਵਾ ਨੌ ਹੋ ਗਿਆ ਤੇ ਹੁਣ ਲੱਗਿਆ ਸੀ ਰੋਟੀ ਖਾਣ। ਅੱਜ ਤੇਰੇ ਚਪੇੜ ਪੈਣੀ ਸੀ ਮੇਰੇ ਕੋਲੋਂ।
ਚਲ ਆਓ ਫੇਰ ਕੀ ਹੋਇਆ
ਉੱਤੋਂ ਪਤਾ ਕੀ ਕਹਿੰਦੀ? ਕੋਈ ਨਹੀਂ ਮਾਰ ਸਕਦਾ ਮੇਰੇ ਮੇਰੇ ਮਾਰਨ ਦਾ ਹੱਕ ਤੇਰੇ ਮੇਰੀ ਮਾਂ ਕੋ ਆ ਹੋਰ ਕਿਸੇ ਕੋ ਨਹੀਂ ਹੈਗਾ।
ਤੁਸੀਂ ਮਾਰ ਕੇ ਵਿਖਾਉਂਦੇ ਚਪੇੜ ਮਾਰਨ ਲੱਗੀ ਇੱਥੇ। ਮੈਨੂੰ ਕਹਿੰਦੇ ਚਪੇੜ ਤੇ ਮਾਰਨੀ। ਇੱਥੇ ਮਾਰਦੀ ਸੀ ਚਪੇੜ ਮਾਰਨੀ ਇੱਥੇ।
ਮੰਮੀ ਆ ਲਓ ਜਿੰਨੀ ਲੈਣੀ ਆ ਲੈ ਲਓ
ਲਓ ਜੀ ਆਲੂ ਵੜੀਆਂ ਆਲੂ ਵੜੀਆਂ ਦੇ ਨਾਲ।
ਚਲੋ ਆ ਜਾਓ ਦੇਖੋ ਮੈਂ ਦਹੀਂ ਲੈਣਾ ਮਾੜਾ ਜਿਹਾ। ਦੇਖੋ ਆਲੂ ਬੜੀਆਂ ਸਭ ਚੈੱਕ ਕਰ ਸਕਦੇ ਆ।
ਹੈ ਬਾਬਾ ਕੁਛ ਵੀ ਕਰੋ ਮਾਰ ਤੇ ਸੱਚੀ ਨਹੀਂ ਸਕਦੇ ਤੁਸੀਂ।
ਆਹਾ।
ਸੱਚੀ ਨਹੀਂ ਮਾਰ ਤੇ ਨਹੀਂ ਸਕਦੇ ਤੁਸੀਂ ਮੇਰੇ।
ਤੇ ਰੋਟੀ ਖਾਓ ਫੇਰ
ਮੈਂ ਛੱਡ ਵੀ ਦੇਣੀ ਕਿਸੇ ਦਿਨ ਤੇਰਾ ਮੈਂ ਬਹਿ ਕੱਢ ਦੇਣਾ ਕਿਸੇ ਦਿਨ ਕੀ ਇਹ ਆਹ
ਛੱਡਣੀ ਐ ਤੇ ਆ ਨਹੀਂ ਆ
ਅੱਗੇ ਕਦੀ ਮਾਰਿਆ ਅਜੇ ਤੱਕ ਪਾਪਾ ਨੇ?
ਫੇਰ।
ਇੱਕ ਵਾਰੀ ਦਬਕਾ ਮਾਰਿਆ ਸੀ ਬਹੁਤ ਚਿਰ ਪਹਿਲਾਂ।
ਲਓ ਜੀ, ਆਲੂ ਵੜੀਆਂ।
ਉਹ ਆਹੋ ਪਾਪਾ ਨੇ ਇੱਕ ਵਾਰ ਮੈਨੂੰ ਦਬਕਾ ਮਾਰਿਆ ਮੈਨੂੰ ਬੁਖਾਰ ਚੜ ਗਿਆ ਸੀ, ਮੈਨੂੰ ਯਾਦ ਆ ਬਹੁਤ ਸਾਲ ਪਹਿਲਾਂ ਦੀ ਗੱਲ
ਇਹਨੂੰ ਦਬਕਾ ਫੇਰ ਡਰ ਗਈ ਬਾਹਰ ਡਰ ਗਿਆ ਇਹਨੂੰ
ਹਟਦੀ ਨਹੀਂ ਸੀ ਇਹ ਹਟਦੀ ਨਹੀਂ ਸੀ ਇਹ। ਖੱਪ ਕਰਨ ਨੂੰ ਫਿਰ ਦਬਕਾ ਪਿਆ ਮੇਰੇ ਤੋਂ ਇੱਕ। ਚਪੇੜ ਤਾਂ ਕਦੇ ਪਈ ਨਹੀਂ। ਅੱਜ ਤਾਂ ਬੁਖਾਰ ਜਿਹੜਾ ਕਿਤੇ ਚਪੇੜ ਪਈ ਉਧਰ ਪਤਾ ਨਹੀਂ ਤੇਰਾ ਕੀ ਹਾਲ ਹੋਣਾ ਆ।
ਮਾਰਿਆ ਨੀ ਮਾਰਿਆ ਨਹੀਂ ਇਹਨੂੰ ਕਦੀ ਅਜੇ ਤੱਕ।
ਮੈਨੂੰ ਚਾਕੂ ਮਾਰ ਕੇ ਮਾਰੀ ਤਾਂ ਮੈਂ ਤਾਂ।
ਨਹੀਂ ਆ ਤੇ ਫੇੜ ਕੀ ਮਾਰਨੀ ਆ।
ਆਹ, ਚਲੋ ਠੀਕ ਆ ਜੀ ਰੋਟੀ ਖਾ ਕੇ ਮਿਲਦੇ ਆ ਜੀ। ਲੋ ਜੀ ਟਾਈਮ ਹੋ ਚੱਲਾ ਪੌਣੇ 12 ਤੇ ਹੁਣ ਆਪਾਂ ਕਰਨ ਲੱਗੇ ਸੌਣ ਦੀ ਤਿਆਰੀ ਤੇ ਇੱਧਰ ਦੇਖ ਰਹੇ ਸੀ ਇੱਕ ਮੂਵੀ ਮੂਵੀ ਬਹੁਤ ਵਧੀਆ ਆ ਤੇ
ਹਰਮਨ ਮੈਨੂੰ ਬਰਾਬਰ ਹੋਣੇ ਲੱਗੇ ਪਤਾ ਕਿਉਂ ਪਤਾ ਆਪਾਂ ਕਿਉਂ ਲੇਟ ਹੋ ਗਏ? ਹਰਮਨ ਦੇ ਦੋਸਤ ਆਏ ਸੀ ਇੱਕ ਵੀਡੀਓ ਬਣਾਉਂਦੇ ਪਏ ਸੀ ਉੱਪਰ ਹਨਾ ਤੇ ਉਹ ਉਹਦੇ ਕਰਕੇ ਉਹਨਾਂ ਨੂੰ ਰੋਟੀ ਰੂਟੀ ਖਵਾ ਕੇ ਹੁਣੇ ਹੀ ਹੁਣੇ ਹੀ ਛੱਡ ਕੇ ਆਇਆ ਤੇ ਹੁਣ ਅਸੀਂ ਵਿਹਲੇ ਹੋਏ ਆ।
ਆਹੋ। ਹਾਂ। ਉਹ ਹੁਣ ਛੱਡ ਕੇ ਆਇਆ ਉਹਨਾਂ ਨੂੰ ਰੋਟੀ ਰੂਟੀ ਖਾ ਕੇ ਹੁਣ ਛੱਡ ਕੇ ਆਇਆ ਜੀ। ਤੇ ਹੁਣ ਅਸੀਂ ਵੀ ਟੀਵੀ ਬੰਦ ਕਰਕੇ ਤੇ ਲੱਗੇ ਸੌਣ ਤੇ ਕਰਦੇ ਆਂ ਵਲੌਗ the and
ਚਲੋ ਹਾਂਜੀ like share comment ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਨਵੇਂ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.